ਕੋਟਨ ਸੂਟ ਦੁਪੱਟੇ ਆਏ ਨੇ, ਕੈਮਰਿਕ ਕੋਟਨ ਦੇ ਸੂਟ ਹੋਣਗੇ ਜੀ। ਪਲੇਨ ਬਾਟਮ ਆ ਗਈ ਜੀ, ਪ੍ਰਿੰਟ ਦੁਪੱਟਾ 2.5 ਮੀਟਰ ਦੇ ਦੁਪੱਟੇ ਹੋਣਗੇ। ਚਾਰ ਕਲਰ ਨੇ। ਫਸਟ ਇਹਦੇ ਵਿੱਚ ਪੇਠੀਆ ਕਲਰ ਆ ਗਿਆ ਜੀ, ਇੱਕ ਇਹ ਗਾਜਰੀ ਕਲਰ ਆਊ ਇਹਦੇ ਵਿੱਚ, ਜਿਵੇਂ ਇੱਕ ਗ੍ਰੀਨ ਮਹਿੰਦੀ ਦਾ ਕਲਰ ਆਊਗਾ ਇਹਦੇ ਵਿੱਚ, ਇੱਕ ਫਰੋਜੀ ਆਊਗਾ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਜਿਹੜਾ ਡਿਜ਼ਾਈਨ ਪਸੰਦ ਆ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਇੱਕ ਵਰਕ ਵਾਲੇ ਦੇ ਵਿੱਚ ਆ ਗਿਆ, ਦੇਖੋ ਨੈਕ ਤੇ ਵਰਕ ਆਊ ਜੀ ਇਹਦੇ ਉੱਤੇ, ਤੇ ਆਹ ਪ੍ਰਿੰਟ ਦੁਪੱਟਾ ਆ ਗਿਆ ਕਾਟਨ ਦਾ ਜੀ। ਤਿੰਨ ਕਲਰ ਨੇ, ਇੱਕ ਕਰੀਮ ਹੈ, ਇੱਕ ਰੈੱਡ ਹੈ, ਇੱਕ ਨੇਵੀ ਹੈ ਜੀ। ਤਿੰਨ ਕਲਰ ਨੇ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸ਼ਾਨਦਾਰ ਕਲਰ ਨੇ ਜੀ। ਬਲੈਕ ਦੇ ਉੱਪਰ ਆ ਗਿਆ ਦੇਖੋ, ਪਿੰਕ ਬਾਟਮ ਨਾਲ ਆ ਗਿਆ ਜੀ, ਪ੍ਰਿੰਟ ਦੁਪੱਟਾ ਆਊਗਾ, ਪ੍ਰਿੰਟ ਦੁਪੱਟਾ ਆ ਗਿਆ ਬਲੈਕ ਨਾਲ। ਇੱਕ ਲੈਮਨ ਬਾਟਮ ਆਊਗੀ ਜੀ, ਇੱਕ ਪਿਸਤਾ ਟੋਨ ਦੇ ਆਊਗਾ ਜੀ, ਇੱਕ ਪਿੰਕ ਪੀਚ ਕਲਰ ਆਊ। ਚਾਰ ਕਲਰ ਇਹਦੇ ਵਿੱਚ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਦੇਖੋ ਜੀ, ਬਹੁਤ ਸੋਹਣਾ ਆ ਗਿਆ, ਪ੍ਰਿੰਟ ਫਲਾਵਰ ਵਾਲਾ ਸੂਟ ਆ ਗਿਆ, ਕੈਮਰਿਕ ਕਾਟਨ ਦਾ ਸੂਟ, ਕੈਮਰਿਕ ਕਾਟਨ ਦਾ ਦੁਪੱਟਾ ਜੀ। ਬਹੁਤ ਸ਼ਾਨਦਾਰ ਪਲੇਨ ਸਲਵਾਰ ਆਊਗੀ ਜੀ ਇਹਦੀ। ਦੇਖੀ ਚਲੋ, ਦੋ ਕਲਰ ਇਹਦੇ ਵਿੱਚ, ਇੱਕ ਇਹ ਕਲਰ ਆਊਗਾ ਜੀ, ਇੱਕ ਲੈਮਨ ਸੀਗਾ, ਦੋ ਕਲਰ ਇਹਦੇ ਵਿੱਚ ਸੀ। ਜਲਦੀ ਜਲਦੀ ਦੇਖ ਚਲੋ। ਇੱਕ ਆਹ ਡਿਜ਼ਾਈਨ ਆ ਗਿਆ ਦੇਖੋ ਜੀ, ਆਹ ਫਰੰਟ ਆ ਗਿਆ ਸਾਰਾ, ਦੁਪੱਟਾ ਪ੍ਰਿੰਟ ਆਊਗਾ, ਪਲੇਨ ਬਾਟਮ ਆ ਗਈ ਜੀ, ਮਸਟਰਡ ਕਲਰ ਦੇ ਵਿੱਚ ਆ ਗਿਆ ਜੀ। ਬਹੁਤ ਸ਼ਾਨਦਾਰ ਡਿਜ਼ਾਈਨ ਹੈ ਜੀ। ਫਰੋਜੀ ਕਲਰ ਆ ਗਿਆ ਦੇਖੋ ਇੱਕ ਇਹਦੇ ਵਿੱਚ, ਦੋ ਕਲਰ ਇਹਦੇ ਵਿੱਚ ਨੇ, ਫਰੋਜੀ ਕਲਰ ਆ ਗਿਆ। ਬਹੁਤ ਸ਼ਾਨਦਾਰ ਸੂਟ ਆ ਗਿਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ, ਬੁੱਕ ਕਰ ਲਿਓ। ਇੱਕ ਪਿੰਕ ਕਲਰ ਆਊਗਾ ਜੀ, ਸੋਲੋ ਪੀਸ ਹੈ, ਇਹਦੇ ਵਿੱਚ ਕੋਈ ਕਲਰ ਵਗੈਰਾ ਨਹੀਂ ਹੁੰਦੇ। ਪਿੰਕ ਕਲਰ ਦੇ ਵਿੱਚ ਆ ਗਿਆ ਦੇਖੋ, ਡਿਜ਼ਾਈਨਿੰਗ ਦੇਖੋ ਬਹੁਤ ਸੋਹਣੀ ਹੈ ਜੀ, ਬਹੁਤ ਸ਼ਾਨਦਾਰ। ਇੱਕ ਨੈਕ ਦੇ ਉੱਪਰ ਵਰਕ ਵਾਲਾ ਆ ਗਿਆ ਦੇਖੋ ਜੀ, ਪ੍ਰਿੰਟ ਬਾਟਮ ਆ ਗਈ ਜੀ, ਪ੍ਰਿੰਟ ਦੁਪੱਟਾ ਆਊਗਾ, ਨੈਕ ਦੇ ਉੱਪਰ ਵਰਕ ਆ ਗਿਆ ਜੀ ਦੇਖੋ। ਚਲੋ ਜੀ, ਇੱਕ ਇਹ ਰਸਟ ਕਲਰ ਦੇ ਵਿੱਚ ਆ ਗਿਆ ਦੇਖੋ ਜੀ, ਨੈਕ ਦੇ ਉੱਪਰ ਵਰਕ, ਪ੍ਰਿੰਟ ਦੁਪੱਟਾ, plain bottom, print bottom ਆ ਗਈ ਜੀ। ਨੈਕਸਟ ਦੇਖੋ ਜੀ, ਵਰਕ ਵਾਲਾ ਆ ਗਿਆ ਔਰ ਕੈਂਸਾ ਵਰਕ ਆ ਗਿਆ, ਪ੍ਰਿੰਟ ਦੁਪੱਟਾ ਆ ਗਿਆ ਜੀ, ਪਲੇਨ ਬਾਟਮ ਹੈ। ਦੋ ਕਲਰ ਨੇ, ਇੱਕ ਫਰੋਜੀ ਕਲਰ ਹੈ ਇਹਦੇ ਵਿੱਚ, ਇੱਕ ਇਹ ਕਲਰ ਹੈ ਦੇਖੋ ਜੀ, ਦੋ ਕਲਰ ਇਹਦੇ ਵਿੱਚ ਨੇ, ਇੱਕ ਪਾਊਡਰ ਬਲੂ ਕਲਰ ਹੈ, ਦੋ ਕਲਰ ਨੇ ਜੀ। 500 ਰੁਪਏ ਦਾ ਰੇਟ ਹੈ ਜੀ।